ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਅੰਮ੍ਰਿਤਪਾਲ ਹੋਣਾ ਦੀ ਜਿਹੜੀ ਪਰੋਲ ਦੀ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਇਹ ਸਵਾਲ ਚੁੱਕੇ ਜਾ ਰਹੇ ਸਨ ਕਿ ਵੋਟਾਂ ਤੋਂ ਬਾਅਦ, ਚੋਣਾਂ ਤੋਂ ਬਾਅਦ ਜੋ ਆ ਅੰਮ੍ਰਿਤਪਾਲ ਹੋਣਾ ਵੱਲੋਂ ਜਦੋਂ ਚੋਣ ਜਿੱਤੀ ਜਾਂਦੀ ਹੈ, ਹਲਕੇ ਦੀ ਗੱਲ ਕਰੀਏ, ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ 2 ਲੱਖ ਦੀ ਲੀਡ ਤੋਂ ਵੱਧ ਜਿਹੜੀ ਆ ਉਹਨਾਂ ਵੱਲੋਂ ਚੋਣ ਜਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਸਹੁੰ ਚੁੱਕ ਸਮਾਗਮ ਵਾਸਤੇ ਅਕਸਰ ਆਏ ਦਿਨ ਇਹ ਵੱਡੀਆਂ ਗੱਲਾਂ ਹੁੰਦੀਆਂ ਸਨ। ਸਿਆਸੀ ਗਲਿਆਰਿਆਂ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਅਕਸਰ ਗੱਲਾਂ ਚੱਕੀਆਂ ਜਾਂਦੀਆਂ ਸਨ ਕਿ ਜਿੱਤਣ ਤੋਂ ਬਾਅਦ ਵੀ ਜੋ ਆ ਅੰਮ੍ਰਿਤਪਾਲ ਹੋਣਾ ਨੂੰ ਸਹੁੰ ਚੁੱਕ ਸਮਾਗਮ ਵਾਸਤੇ ਨਹੀਂ ਲੈ ਕੇ ਆਇਆ ਜਾ ਰਿਹਾ। ਤਾਂ ਹੁਣ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਕਿ ਜਿਸ ਦੇ ਵਿੱਚ 4 ਦਿਨਾਂ ਦੀ ਪਰੋਲ ਜੋ ਆ ਮਿਲ ਚੁੱਕੀ ਆ, ਤਾਂ 4 ਦਿਨਾਂ ਦੀ ਪਰੋਲ ਤੋਂ ਬਾਅਦ 5 ਤਰੀਕ ਨੂੰ ਜੋ ਅੰਮ੍ਰਿਤਪਾਲ ਹੋਣਾ ਨੂੰ ਸਹੁੰ ਚੁਕਾਈ ਜਾਏਗੀ। ਤਾਂ ਗੁਰੂ ਨਗਰੀ ਦੀ ਪੁਲਿਸ ਜਿਹੜੀ ਹੈਗੀ ਆ, ਗੁਰੂ ਨਗਰੀ ਦੀ ਪੁਲਿਸ ਜੋ ਡਿਬਰੂਗੜ੍ਹ ਵਾਸਤੇ ਜੋ ਆ ਰਵਾਨਾ ਹੋ ਚੁੱਕੀ ਆ। ਤਾਂ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ 5 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਜਾਂ ਫਿਰ ਅਸੀਂ ਗੱਲ ਕਰੀਏ ਕਿ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਅੰਮ੍ਰਿਤਪਾਲ ਨੇ ਉਹਨਾਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਜੋ ਗੁਰੂ ਨਗਰੀ ਦੀ ਪੁਲਿਸ ਹੈ ਉਹ ਲੈਣ ਗਈ ਆ, ਉਹਨਾਂ ਨੂੰ ਲੈ ਕੇ ਉੱਥੇ ਜੋ ਬਾਅਦ ਚੋਂ ਸਹੁੰ ਚੁੱਕ ਸਮਾਗਮ ਵਾਸਤੇ ਲੈ ਕੇ ਜਾਇਆ ਜਾਏਗਾ। ਤਾਂ ਇੱਕ ਬੜੀ ਵੱਡੀ ਖਬਰ ਹੈਗੀ ਆ, ਕਿਉਂਕਿ ਇਸ ਤੋਂ ਬਾਅਦ ਜੋ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ, ਜਿਹੜੇ ਉਹਨਾਂ ਦੇ ਸਾਥੀ ਨੇ, ਤਾਂ ਉਹਨਾਂ ਦੇ ਵਿੱਚ ਵੀ ਇੱਕ ਖੁਸ਼ੀ ਦੀ ਲਹਿਰ ਹੈਗੀ ਆ, ਜਿਹੜੇ ਵੀ ਉਹਨਾਂ ਦੇ ਸਾਥੀ ਹੈਗੇ ਨੇ ਅੰਮ੍ਰਿਤਪਾਲ ਹੋਣਾ ਦੇ, ਕਿਉਂਕਿ ਸਾਂਸਦ ਬਣਨ ਤੋਂ ਬਾਅਦ, MP ਬਣਨ ਤੋਂ ਬਾਅਦ ਇੱਕ ਬੜੀ ਰਾਹਤ ਵਾਲੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਕੀ ਵੀ ਵੱਖ-ਵੱਖ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ, ਤਾਂ ਜੇਕਰ ਅਸੀਂ ਗੱਲ ਕਰੀਏ ਕਿ ਸਿਮਰਨਜੀਤ ਸਿੰਘ ਜੀ ਹੋਣਾ ਦੀ, ਤਾਂ ਉਹਨਾਂ ਵੱਲੋਂ ਵੀ ਅਕਸਰ ਗੱਲ ਚੁੱਕੀ ਗਈ ਸੀ ਕਿ ਅੰਮ੍ਰਿਤਪਾਲ ਹੁਣ ਜੋ ਨੇ ਉਹ ਇੱਕ ਸਾਂਸਦ ਬਣ ਚੁੱਕੇ ਨੇ। ਤਾਂ ਜੋ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਜੋ ਬਣਦੀ ਜੋ ਕਹਿ ਸਕਦੇ ਹਾਂ ਕਿ ਹਰ ਇੱਕ ਤਰ੍ਹਾਂ ਦੀ ਉਹ ਸੁਵਿਧਾ, ਜਿੱਥੇ ਕਿ ਜੋ ਹਰ ਇੱਕ ਮੈਂਬਰ ਪਾਰਲੀਮੈਂਟ ਲੈਂਦਾ ਜਾਂ ਸਹੁੰ ਚੁੱਕ ਸਮਾਗਮ ਦੀ ਗੱਲ ਕਰ ਲਈ ਤਾਂ ਜਿੱਥੇ ਸਾਰਿਆਂ ਨੇ ਸਹੁੰ ਚੁੱਕ ਲਿੱਤੀ ਸੀਗੀ, ਤਾਂ ਹੁਣ ਉਹਨਾਂ ਦੀ ਵਾਰੀ ਰਹਿ ਗਈ ਸੀ। ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਹੁਣ ਜੋ ਗੁਰੂ ਨਗਰੀ ਦੀ ਪੁਲਿਸ ਲੈਣ ਵਾਸਤੇ ਰਵਾਨਾ ਹੋ ਗਈ ਆ, ਅੰਮ੍ਰਿਤਪਾਲ ਹੋਣਾ ਨੂੰ ਲੈਣ ਵਾਸਤੇ ਜੋ ਗੁਰੂ ਨਗਰੀ ਦੀ ਪੁਲਿਸ ਹੈ ਉੱਥੇ ਜਾ ਰਹੀ ਆ, ਤਾਂ ਉੱਥੋਂ ਦੀ ਹੁਣ ਅੰਮ੍ਰਿਤਪਾਲ ਹੋਣਾ ਨੂੰ ਲੈ ਕੇ ਜਿਹੜੀ ਆ ਸਹੁੰ ਚੁਕਾਈ ਜਾਏਗੀ। 5 ਤਰੀਕ ਦਾ ਜਿਹੜਾ ਦਿਨ ਆ ਉਹ ਫਾਈਨਲ ਕਰ ਲਿੱਤਾ ਗਿਆ। ਤਾਂ ਕਿਤੇ ਨਾ ਕਿਤੇ ਬੜੀ ਇੱਕ ਵੱਡੀ ਖਬਰ, ਜਿਹੜੇ ਉਹਨਾਂ ਦੇ ਸਾਥੀ ਹੈਗੇ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈਗੀ ਆ, ਜਿਹੜੇ ਉਹਨਾਂ ਦੇ ਅੰਮ੍ਰਿਤਪਾਲ ਹੋਣਾ ਦੇ ਮਾਤਾ ਜੀ ਜਾਂ ਉਹਨਾਂ ਦੇ ਪਿਤਾ ਜੀ ਨੇ, ਤਾਂ ਉਹਨਾਂ ਦੇ ਵਿੱਚ ਵੀ ਇੱਕ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਅੰਮ੍ਰਿਤਪਾਲ ਹੋਣੀ ਹੁਣ ਸਹੁੰ ਚੁੱਕਣਗੇ, ਸਹੁੰ ਚੁੱਕ ਸਮਾਗਮ ਦੇ ਵਿੱਚ ਉੱਥੇ ਪਹੁੰਚਣਗੇ, ਉੱਥੇ ਜਾ ਕੇ ਸਹੁੰ ਚੁੱਕਣਗੇ। ਤਾਂ ਕਿਤੇ ਨਾ ਕਿਤੇ ਇੱਕ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਤੋਂ ਸਾਂਝੀ ਕਰ ਰਹੇ ਹਾਂ। ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਗੁਰੂ ਨਗਰੀ ਤੋਂ ਅਕਸ਼ੇ ਸੁਨਕ, ਅੰਮ੍ਰਿਤਸਰ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਕਿ ਜਿੱਥੇ ਕਿ ਅੰਮ੍ਰਿਤਪਾਲ ਹੋਣਾ ਦੀ ਜਿਹੜੀ ਪਰੋਲ ਦੀ ਗੱਲ ਕਰੀਏ ਤਾਂ ਕਾਫੀ ਸਮੇਂ ਤੋਂ ਇਹ ਸਵਾਲ ਚੁੱਕੇ ਜਾ ਰਹੇ ਸਨ ਕਿ ਵੋਟਾਂ ਤੋਂ ਬਾਅਦ, ਚੋਣਾਂ ਤੋਂ ਬਾਅਦ ਜੋ ਆ ਅੰਮ੍ਰਿਤਪਾਲ ਹੋਣਾ ਵੱਲੋਂ ਜਦੋਂ ਚੋਣ ਜਿੱਤੀ ਜਾਂਦੀ ਹੈ, ਹਲਕੇ ਦੀ ਗੱਲ ਕਰੀਏ, ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ 2 ਲੱਖ ਦੀ ਲੀਡ ਤੋਂ ਵੱਧ ਜਿਹੜੀ ਆ ਉਹਨਾਂ ਵੱਲੋਂ ਚੋਣ ਜਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਸਹੁੰ ਚੁੱਕ ਸਮਾਗਮ ਵਾਸਤੇ ਅਕਸਰ ਆਏ ਦਿਨ ਇਹ ਵੱਡੀਆਂ ਗੱਲਾਂ ਹੁੰਦੀਆਂ ਸਨ। ਸਿਆਸੀ ਗਲਿਆਰਿਆਂ ਦੇ ਵਿੱਚ ਹੀ ਆਪਾਂ ਗੱਲ ਕਰ ਲਈਏ ਤਾਂ ਉਹਨਾਂ ਦੇ ਵਿੱਚ ਅਕਸਰ ਗੱਲਾਂ ਚੱਕੀਆਂ ਜਾਂਦੀਆਂ ਸਨ ਕਿ ਜਿੱਤਣ ਤੋਂ ਬਾਅਦ ਵੀ ਜੋ ਆ ਅੰਮ੍ਰਿਤਪਾਲ ਹੋਣਾ ਨੂੰ ਸਹੁੰ ਚੁੱਕ ਸਮਾਗਮ ਵਾਸਤੇ ਨਹੀਂ ਲੈ ਕੇ ਆਇਆ ਜਾ ਰਿਹਾ। ਤਾਂ ਹੁਣ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਕਿ ਜਿਸ ਦੇ ਵਿੱਚ 4 ਦਿਨਾਂ ਦੀ ਪਰੋਲ ਜੋ ਆ ਮਿਲ ਚੁੱਕੀ ਆ, ਤਾਂ 4 ਦਿਨਾਂ ਦੀ ਪਰੋਲ ਤੋਂ ਬਾਅਦ 5 ਤਰੀਕ ਨੂੰ ਜੋ ਅੰਮ੍ਰਿਤਪਾਲ ਹੋਣਾ ਨੂੰ ਸਹੁੰ ਚੁਕਾਈ ਜਾਏਗੀ। ਤਾਂ ਗੁਰੂ ਨਗਰੀ ਦੀ ਪੁਲਿਸ ਜਿਹੜੀ ਹੈਗੀ ਆ, ਗੁਰੂ ਨਗਰੀ ਦੀ ਪੁਲਿਸ ਜੋ ਡਿਬਰੂਗੜ੍ਹ ਵਾਸਤੇ ਜੋ ਆ ਰਵਾਨਾ ਹੋ ਚੁੱਕੀ ਆ। ਤਾਂ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ 5 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਜਾਂ ਫਿਰ ਅਸੀਂ ਗੱਲ ਕਰੀਏ ਕਿ ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਅੰਮ੍ਰਿਤਪਾਲ ਨੇ ਉਹਨਾਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਜੋ ਗੁਰੂ ਨਗਰੀ ਦੀ ਪੁਲਿਸ ਹੈ ਉਹ ਲੈਣ ਗਈ ਆ, ਉਹਨਾਂ ਨੂੰ ਲੈ ਕੇ ਉੱਥੇ ਜੋ ਬਾਅਦ ਚੋਂ ਸਹੁੰ ਚੁੱਕ ਸਮਾਗਮ ਵਾਸਤੇ ਲੈ ਕੇ ਜਾਇਆ ਜਾਏਗਾ। ਤਾਂ ਇੱਕ ਬੜੀ ਵੱਡੀ ਖਬਰ ਹੈਗੀ ਆ, ਕਿਉਂਕਿ ਇਸ ਤੋਂ ਬਾਅਦ ਜੋ ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ, ਜਿਹੜੇ ਉਹਨਾਂ ਦੇ ਸਾਥੀ ਨੇ, ਤਾਂ ਉਹਨਾਂ ਦੇ ਵਿੱਚ ਵੀ ਇੱਕ ਖੁਸ਼ੀ ਦੀ ਲਹਿਰ ਹੈਗੀ ਆ, ਜਿਹੜੇ ਵੀ ਉਹਨਾਂ ਦੇ ਸਾਥੀ ਹੈਗੇ ਨੇ ਅੰਮ੍ਰਿਤਪਾਲ ਹੋਣਾ ਦੇ, ਕਿਉਂਕਿ ਸਾਂਸਦ ਬਣਨ ਤੋਂ ਬਾਅਦ, MP ਬਣਨ ਤੋਂ ਬਾਅਦ ਇੱਕ ਬੜੀ ਰਾਹਤ ਵਾਲੀ ਖਬਰ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਬਾਕੀ ਵੀ ਵੱਖ-ਵੱਖ ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ, ਤਾਂ ਜੇਕਰ ਅਸੀਂ ਗੱਲ ਕਰੀਏ ਕਿ ਸਿਮਰਨਜੀਤ ਸਿੰਘ ਜੀ ਹੋਣਾ ਦੀ, ਤਾਂ ਉਹਨਾਂ ਵੱਲੋਂ ਵੀ ਅਕਸਰ ਗੱਲ ਚੁੱਕੀ ਗਈ ਸੀ ਕਿ ਅੰਮ੍ਰਿਤਪਾਲ ਹੁਣ ਜੋ ਨੇ ਉਹ ਇੱਕ ਸਾਂਸਦ ਬਣ ਚੁੱਕੇ ਨੇ, ਤਾਂ ਜੋ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਜੋ ਬਣਦੀ ਜੋ ਕਹਿ ਸਕਦੇ ਹਾਂ ਕਿ ਹਰ ਇੱਕ ਤਰ੍ਹਾਂ ਦੀ ਉਹ ਸੁਵਿਧਾ, ਜਿੱਥੇ ਕਿ ਜੋ ਹਰ ਇੱਕ ਮੈਂਬਰ ਪਾਰਲੀਮੈਂਟ ਲੈਂਦਾ, ਜਾਂ ਸਹੁੰ ਚੁੱਕ ਸਮਾਗਮ ਦੀ ਗੱਲ ਕਰ ਲਈ ਤਾਂ ਜਿੱਥੇ ਸਾਰਿਆਂ ਨੇ ਸਹੁੰ ਚੁੱਕ ਲਿੱਤੀ ਸੀਗੀ, ਤਾਂ ਹੁਣ ਉਹਨਾਂ ਦੀ ਵਾਰੀ ਰਹਿ ਗਈ ਸੀ। ਤਾਂ ਹੁਣ ਕਿਤੇ ਨਾ ਕਿਤੇ ਉਹਨਾਂ ਨੂੰ ਹੁਣ ਜੋ ਗੁਰੂ ਨਗਰੀ ਦੀ ਪੁਲਿਸ ਲੈਣ ਵਾਸਤੇ ਰਵਾਨਾ ਹੋ ਗਈ ਆ, ਅੰਮ੍ਰਿਤਪਾਲ ਹੋਣਾ ਨੂੰ ਲੈਣ ਵਾਸਤੇ ਜੋ ਗੁਰੂ ਨਗਰੀ ਦੀ ਪੁਲਿਸ ਹੈ ਉੱਥੇ ਜਾ ਰਹੀ ਆ, ਤਾਂ ਉੱਥੋਂ ਦੀ ਹੁਣ ਅੰਮ੍ਰਿਤਪਾਲ ਹੋਣਾ ਨੂੰ ਲੈ ਕੇ ਜਿਹੜੀ ਆ ਸਹੁੰ ਚੁਕਾਈ ਜਾਏਗੀ। 5 ਤਰੀਕ ਦਾ ਜਿਹੜਾ ਦਿਨ ਆ ਉਹ ਫਾਈਨਲ ਕਰ ਲਿੱਤਾ ਗਿਆ। ਤਾਂ ਕਿਤੇ ਨਾ ਕਿਤੇ ਬੜੀ ਇੱਕ ਵੱਡੀ ਖਬਰ, ਜਿਹੜੇ ਉਹਨਾਂ ਦੇ ਸਾਥੀ ਹੈਗੇ ਨੇ ਉਹਨਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈਗੀ ਆ, ਜਿਹੜੇ ਉਹਨਾਂ ਦੇ ਅੰਮ੍ਰਿਤਪਾਲ ਹੋਣਾ ਦੇ ਮਾਤਾ ਜੀ ਜਾਂ ਉਹਨਾਂ ਦੇ ਪਿਤਾ ਜੀ ਨੇ, ਤਾਂ ਉਹਨਾਂ ਦੇ ਵਿੱਚ ਵੀ ਇੱਕ, ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਅੰਮ੍ਰਿਤਪਾਲ ਹੋਣੀ ਹੁਣ ਸਹੁੰ ਚੁੱਕਣਗੇ, ਸਹੁੰ ਚੁੱਕ ਸਮਾਗਮ ਦੇ ਵਿੱਚ ਉੱਥੇ ਪਹੁੰਚਣਗੇ, ਉੱਥੇ ਜਾ ਕੇ ਸਹੁੰ ਚੁੱਕਣਗੇ। ਤਾਂ ਕਿਤੇ ਨਾ ਕਿਤੇ ਇੱਕ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ ਤੋਂ ਸਾਂਝੀ ਕਰ ਰਹੇ ਹਾਂ। ਤਾਂ ਇਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਗੁਰੂ ਨਗਰੀ ਤੋਂ ਅਕਸ਼ੇ ਸੁਨਕ, ਅੰਮ੍ਰਿਤਸਰ।